ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਜਿੰਨੇ ਵੀ ਫੇਸਬੁੱਕ ਵਾਲੇ ਯਾਰ ਮਿੱਤਰ ਭੈਣ ਭਾਈ ਆਪਣੇ ਨਾਲ ਆਪਣੇ ਪੇਜ 'ਤੇ ਜੁੜੇ ਜੁੜੇ ਹੋਏ ਨੇ। ਅੱਜ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀ। ਕੁਝ ਕੁ ਦਿਨਾਂ ਦੀ ਗੱਲ ਹੈ, ਮੈਂ ਆਪਣੇ ਕਿਸੇ ਕਰੀਬੀ ਯਾਰ ਦੋਸਤ, ਮੈਂ ਨਾਮ ਨਹੀਂ ਲੈਂਦਾ ਉਹਦਾ, ਉਹਦੇ ਘਰ ਗਿਆ। ਉਹਦੇ ਘਰ ਗਿਆ ਅਤੇ ਜੀ ਉਹਦੇ ਬੱਚੇ, ਉਹਦੇ ਘਰ ਵਾਲੀ, ਮਤਲਬ ਕਿ ਚੰਗੀ ਇੱਕ ਵਧੀਆ ਇੱਕ ਐਸ਼ ਪ੍ਰਸਤੀ ਜ਼ਿੰਦਗੀ ਜਿਉਂ ਰਹੇ ਨੇ। ਮਤਲਬ ਕਹਿਣ ਦਾ ਭਾਵ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਸਭ ਕੁਝ ਪਰਮਾਤਮਾ ਦਾ ਦਿੱਤਾ ਉਹਦੇ ਕੋਲ ਹੈ। ਅਤੇ ਇੱਕ ਪਾਸੇ ਉਹਦੇ ਬੁੱਢੇ ਮਾਪੇ, ਠੀਕ ਹੈ। ਅਤੇ ਕਹਿਣ ਦਾ ਭਾਵ ਮੈਂ ਜਦੋਂ ਕੁਝ ਗੱਲਾਂ ਕਰੀਆਂ ਉਸ ਮੇਰੇ ਦੋਸਤ ਨਾਲ, ਮੈਂ ਪੁੱਛਿਆ ਵੀ ਕੀ ਹਾਲ ਚਾਲ, ਕਿਵੇਂ ਕੰਮਕਾਰ। ਉਸਨੇ ਸਾਰਾ ਕੁਛ ਵਧੀਆ ਦੱਸਿਆ, ਕਹਿੰਦਾ ਵੀ ਕੰਮਕਾਰ ਵੀ ਵਧੀਆ ਹੈ, ਵੀ ਬਹੁਤ ਸਿਸਟਮ ਲੋਟ ਹੈ। ਉਸਦੀ ਮੈਨੂੰ ਇੱਕ ਗੱਲ ਨੇ ਨਾ ਸੱਚ ਜਾਣਿਓ ਹੈਰਾਨ ਜਿਹਾ ਕਰਕੇ ਰੱਖਤਾ। ਕਹਿੰਦਾ ਯਾਰ ਆਹ ਬੁੜਾ ਬੁੜੀ ਨਹੀਂ ਕਹਿੰਦਾ ਮਰਦੇ ਯਾਰ, ਕਹਿੰਦਾ ਜਿੰਨਾ ਚਿਰ ਇਹ ਬੁੜਾ ਬੁੜੀ ਨਹੀਂ ਮਰਦੇ, ਕਹਿੰਦਾ ਉਨਾ ਚਿਰ ਕਹਿੰਦਾ ਫਿਰ ਵੀ ਕਹਿੰਦਾ ਔਖਾ ਹੀ ਹੈ, ਉਨਾ ਚਿਰ ਸ਼ਾਂਤੀ ਕਿੱਥੇ ਕਹਿੰਦਾ। ਚਾਹੇ ਮੇਰੀ ਇਹ ਵੀਡੀਓ ਦੇਖਣ ਤੋਂ ਬਾਅਦ ਉਹ ਮੇਰਾ ਯਾਰ ਦੋਸਤ ਮੇਰੇ ਨਾਲ ਲੱਖ ਖਫਾ ਹੋ ਜੇ, ਲੱਖ ਮੈਨੂੰ ਨਾ ਬੁਲਾਵੇ, ਕੁਛ ਵੀ ਹੈ, ਮੈਂ ਨਾਮ ਨਹੀਂ ਲੈਂਦਾ, ਠੀਕ ਹੈ। ਪਰ ਮੈਂ ਉਹਨੂੰ ਇਹ ਕਹਿਣਾ ਚਾਹੁੰਦਾ ਵੀ ਲੱਖ ਲਾਹਨਤ ਤੇਰੇ ਜੰਮਣ 'ਤੇ, ਲੱਖ ਲਾਹਨਤ ਤੇਰੇ 'ਤੇ। ਉਹ ਤੂੰ ਕਿਵੇਂ ਭੁੱਲ ਗਿਆ ਤੇਰੇ ਮਾਂ ਪਿਓ ਨੇ ਤੈਨੂੰ ਕਿਵੇਂ ਪਾਲਿਆ ਹੋਊਗਾ, ਹੈ ਨਾ। ਚੱਲ ਅੱਜ ਤੇਰੇ ਕੋਲ ਪਰਮਾਤਮਾ ਦਾ ਦਿੱਤਾ ਸਾਰਾ ਕੁਛ ਹੈ, ਤੂੰ ਬਣ ਗਿਆ ਕੁਛ। ਅਤੇ ਜਦੋਂ ਤੂੰ ਹੋਇਆ ਸੀ, ਜਦੋਂ ਤੂੰ ਛੋਟਾ ਸੀ, ਕੀ ਸੀ ਤੇਰੇ ਕੋਲ? ਜਿਹੜੇ ਮਾਂ ਪਿਓ ਦੀ ਤੂੰ ਮਰਨ ਦੀ ਗੱਲ ਕਰਦਾ, ਉਸੇ ਮਾਂ ਪਿਓ ਨੇ ਹੀ ਤੈਨੂੰ ਇੱਥੋਂ ਤੱਕ ਲੈ ਕੇ ਆਇਆ। ਅਤੇ ਬਹੁਤ ਦਿਲ ਨੂੰ ਦੁੱਖ ਲੱਗਿਆ ਯਾਰ। ਵੀਡੀਓ ਪਾਉਣ ਦਾ ਮਕਸਦ ਇਹ ਹੈ ਬਾਈ, ਇੱਕ ਛੋਟੀ ਜਿਹੀ ਜ਼ਿੰਦਗੀ ਹੈ ਯਾਰ, ਠੀਕ ਹੈ। ਰੱਬ ਨੇ ਮਾਂ ਪਿਓ ਦਿੱਤਾ ਹੈ, ਭੈਣ ਭਾਈ ਦਿੱਤਾ ਹੈ, ਤਾਂ ਉਹਦੀ ਕਦਰ ਕਰੋ। ਅਤੇ ਬਹੁਤ ਹੀ ਬਹੁਤ ਹੀ ਸ਼ਰਮਨਾਕ ਗੱਲ ਹੈ ਯਾਰ, ਹਰ ਹਰ ਉਹ ਇਨਸਾਨ ਵਾਸਤੇ, ਚਲੋ ਉਹਦੀ ਗੱਲ ਨਹੀਂ ਕਰਦੇ ਇਕੱਲੀ ਆਪਾਂ, ਹਰ ਇੱਕ ਉਹ ਇਨਸਾਨ ਵਾਸਤੇ ਬਹੁਤ ਸ਼ਰਮਨਾਕ ਗੱਲ ਹੈ ਜੋ ਸਭ ਕੁਝ ਹੋਣ ਦੇ ਬਾਵਜੂਦ ਵੀ ਆਪਣੇ ਮਾਂ ਪਿਓ ਨੂੰ ਆਸ਼ਰਮਾਂ ਦੇ ਵਿੱਚ ਸੜਕਾਂ ਦੇ ਉੱਤੇ ਰੁਲਣ ਵਾਸਤੇ ਛੱਡ ਦਿੰਦੇ ਨੇ। ਬਹੁਤ ਬੁਰੀ ਲੱਗੀ ਇਹ ਗੱਲ ਜੀ, ਤੇ ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਜੇ ਗੱਲ ਵਧੀਆ ਲੱਗੀ ਤਾਂ ਆਪਣੇ ਰਾਏ ਵਿਚਾਰ ਜ਼ਰੂਰ ਦੱਸਿਓ ਜੀ। ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਦਾ ਨਹੀਂ, ਆਪਣਾ ਹੀ ਆਪਣੇ ਨੂੰ ਮਾਰਦਾ। ਗੱਲ ਖਤਮ। ਧੰਨਵਾਦ ਜੀ।